ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਕੀਰੋਂ ਕੇ ਤਖਤਾਂ ਦੇ ਮਾਲਕ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦਾ ਜੋ ਜੀਵਨ ਹੈ, ਬਹੁਤ ਹੀ ਕਠਿਨ ਕਮਾਈ ਕਰਨ ਵਾਲਾ ਜੀਵਨ ਹੈ। ਜਦੋਂ ਬਾਬਾ ਬਲਵੰਤ ਸਿੰਘ ਜੀ ਟੱਲੇਵਾਲ ਤੋਂ ਅੱਗੇ ਨੂੰ ਜਾਣ ਲੱਗੇ, ਇਹ ਤਾਂ ਬਾਬਾ ਜੀ ਨਹਿਰ ਦੇ ਲਾਗੇ ਲਾਗੇ ਅੱਗੇ ਨੂੰ ਤੁਰੇ ਜਾ ਰਹੇ ਨੇ। ਇੱਕ ਪਾਸੇ ਸੂਆ ਚੱਲ ਰਿਹਾ ਹੈ, ਇੱਕ ਪਾਸੇ ਨਹਿਰ ਹੈ। ਥੋੜ੍ਹੀ ਵਿੱਥ ਨਾਲ ਜਾਂਦੇ ਜਾਂਦੇ ਹੌਲੀ ਹੌਲੀ ਸੂਆ ਉੱਤਰ ਵੱਲ ਨੂੰ ਵੱਧਦਾ ਗਿਆ। ਇਸ ਤਰ੍ਹਾਂ ਬਾਬਾ ਜੀ ਨਹਿਰ ਤੋਂ ਜਾਂਦੇ ਜਾਂਦੇ ਸੂਏ ਦੀ ਪਟੜੀ ਵੱਲ ਹੋ ਗਏ। ਸੂਏ ਦੀ ਪਟੜੀ ਤੇ ਜਾਂਦੇ ਜਾਂਦੇ ਅੱਗੇ ਬਹੁਤ ਹੀ ਸੰਘਣਾ ਨਹਿਰ ਦੇ ਤੇ ਸੂਏ ਦੇ ਵਿਚਾਲੇ ਝਿੜਾ ਆਇਆ। ਜਦੋਂ ਉਹ ਝਿੜੇ ਦੇ ਵਿੱਚ ਬਾਬਾ ਜੀ ਪ੍ਰਵੇਸ਼ ਹੋਣ ਲੱਗੇ, ਅੱਗੇ ਕੀ ਦੇਖਦੇ ਹਨ? ਅੱਗੇ ਕੋਈ ਸਾਧੂ ਫਕੀਰ ਆਪਦੇ ਆਨੰਦ ਵਿੱਚ ਝਾੜੀਆਂ ਦੇ ਕੋਲ ਇੱਕ ਛੋਟੇ ਜਿਹੇ ਦਰਖਤ ਦੇ ਥੱਲੇ ਬੈਠੇ ਹਨ। ਬਾਬਾ ਜੀ ਨੇ ਜਦੋਂ ਉਹਦੇ ਵੱਲ ਤੱਕਿਆ, ਬਾਬਾ ਜੀ ਹੌਲੀ ਹੌਲੀ ਉਹਨਾਂ ਦੇ ਕੋਲ ਚਲੇ ਗਏ। ਕੀ ਦੇਖਦੇ ਹਨ ਕਿ ਉਹ ਆਪਦੇ ਆਨੰਦ ਵਿੱਚ ਬੈਠੇ ਹਨ। ਜਦੋਂ ਉਹਨਾਂ ਨੂੰ ਖੜਕਾ ਜਿਹਾ ਸੁਣਿਆ ਤਾਂ ਉਹਨਾਂ ਦੀ ਸਮਾਧੀ ਖੁੱਲ੍ਹੀ। ਕੀ ਦੇਖਦੇ ਹਨ? ਛੋਟੀ ਉਮਰ ਦੇ ਵਿੱਚ ਅੱਗੇ ਸਾਹਮਣੇ ਕੋਈ ਫਕਰ ਆਇਆ ਹੈ, ਉਮਰ ਬੜੀ ਛੋਟੀ ਹੈ। ਉਹ ਸਾਹਮਣੇ ਦੇਖ ਕੇ ਉਹ ਫਕੀਰ ਨੇ ਇਸ਼ਾਰਾ ਕੀਤਾ ਕਿ ਬੈਠ ਜਾਓ। ਬਾਬਾ ਬਲਵੰਤ ਸਿੰਘ ਜੀ ਉਹ ਫਕੀਰ ਦੇ ਕੋਲੇ ਬੈਠ ਗਏ। ਬੈਠੇ ਬੈਠੇ ਫਕੀਰ ਨੇ ਪੁੱਛਿਆ, ਫਕਰਾ, ਕਿੱਥੋਂ ਆਇਆ? ਕਹਿਣ ਲੱਗੇ, ਅਸੀਂ ਇੱਥੋਂ ਹੀ ਆਏ ਹਾਂ, ਨੇੜਿਓਂ ਹੀ, ਟੱਲੇਵਾਲ ਤੋਂ ਆਏ ਹਾਂ।
ਜਾਂਦੇ ਜਾਂਦੇ ਤੁਸੀਂ ਨਜ਼ਰ ਆ ਗਏ, ਮੈਂ ਤੁਹਾਡੇ ਵੱਲ ਨੂੰ ਆ ਗਿਆ। ਠੀਕ ਹੈ ਫਕਰਾ, ਆ ਜਾ, ਬੈਠ ਜਾ, ਹੋਰ ਸੁਣਾ, ਕਿਸ ਤਰ੍ਹਾਂ ਤੇਰੀ ਜ਼ਿੰਦਗੀ ਦਾ ਸਮਾਂ ਲੰਘ ਰਿਹਾ ਹੈ? ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਅਸੀਂ ਬੜੇ ਆਪਦੇ ਆਨੰਦ 'ਚ ਰਹਿੰਦੇ ਹਾਂ, ਪਰਮੇਸ਼ਰ ਨੂੰ ਧਿਆਉਂਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਤੇ ਇਸ ਤਰ੍ਹਾਂ ਸਾਡੇ ਦਿਨ ਬਤੀਤ ਹੋ ਰਹੇ ਨੇ। ਸਾਧੂ ਨੇ ਕਿਹਾ, ਜੇ ਤੁਸੀਂ ਨਾਮ ਹੀ ਜਪਣਾ ਹੈ, ਕੋਈ ਗੱਲ ਨਹੀਂ, ਇੱਥੇ ਸਾਡੇ ਕੋਲ ਰਹੋ, ਨਾਲੇ ਅਸੀਂ ਤੁਹਾਡੀ ਸੇਵਾ ਕਰਿਆ ਕਰਾਂਗੇ ਜਲ ਪਾਣੀ ਦੀ। ਇੱਥੇ ਰਹੋ, ਇੱਥੇ ਤੁਸੀਂ ਜਿੱਥੇ ਵੀ ਤੁਹਾਡਾ ਮਨ ਕਰਦਾ ਹੈ ਤੇ ਬੈਠ ਕੇ ਸਮਾਧੀ ਲਾ ਕੇ ਆਪਦਾ ਨਾਮ ਜਪਿਆ ਕਰੋ, ਆਨੰਦ ਮਾਣੋ। ਇਸ ਤਰ੍ਹਾਂ ਬੜੇ ਪਿਆਰ ਦੇ ਨਾਲ ਗੱਲਾਂ ਬਾਤਾਂ ਕਰਦੇ। ਫਿਰ ਬਾਬਾ ਬਲਵੰਤ ਸਿੰਘ ਜੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਡਾ ਕੀ ਨਾਮ ਹੈ? ਤਾਂ ਉਹ ਫਕੀਰ ਕਹਿਣ ਲੱਗਿਆ, ਸਾਡਾ ਨਾਮ ਹੈ ਅਮਰ ਸਿੰਘ, ਅਸੀਂ ਵੀ ਕਾਫੀ ਦੂਰੋਂ ਆਏ ਹਾਂ, ਇਹ ਸਾਨੂੰ ਜਗ੍ਹਾ ਬਹੁਤ ਮਨ ਨੂੰ ਪਿਆਰੀ ਲੱਗੀ, ਅਸੀਂ ਇੱਥੇ ਕਾਫੀ ਚਿਰ ਦੇ ਇੱਥੇ ਹੀ ਬੈਠੇ ਹਾਂ, ਆਨੰਦ ਮਾਣਦੇ ਹਾਂ। ਕੋਈ ਨਾ ਕੋਈ ਨਗਰ ਵਿੱਚੋਂ ਜਲ ਪਾਣੀ ਫੜਾ ਜਾਂਦਾ ਤਾਂ ਛਕ ਲਈਦਾ, ਨਹੀਂ ਆਪਦੇ ਬੈਠੇ ਰਹਿੰਦੇ ਹਾਂ, ਪਰਮੇਸ਼ਰ ਨੂੰ ਧਿਆਉਂਦੇ ਹਾਂ। ਇਸ ਤਰ੍ਹਾਂ ਫਿਰ ਬਾਬਾ ਜੀ ਕਹਿਣ ਲੱਗੇ, ਠੀਕ ਹੈ, ਸਾਨੂੰ ਹੋਰ ਇਦੋਂ ਵੀ ਇਕਾਂਤ ਜਗ੍ਹਾ ਚਾਹੀਦੀ ਹੈ ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ। ਤੇ ਸੰਤ ਅਮਰ ਸਿੰਘ ਜੀ ਨੇ ਕਿਹਾ ਕਿ ਜਗ੍ਹਾ ਤਾਂ ਬਹੁਤ ਨੇ ਇਹੋ ਜਿਹੀਆਂ, ਇੱਥੋਂ ਤੁਸੀਂ ਐਸੇ ਸੂਏ ਦੇ ਤੇ ਨਹਿਰ ਦੇ ਵਿਚਾਲੇ ਦੀ ਤੁਰੇ ਜਾਓ, ਤੁਰੇ ਜਾਓ, ਅੱਗੇ ਇੱਕ ਰਸਤਾ ਆਵੇਗਾ, ਉਸ ਨੂੰ ਰਸਤਾ ਪਾਰ ਕਰ ਜਾਣਾ ਤੁਸੀਂ। ਪਾਰ ਕਰਕੇ ਇੱਕ ਬਹੁਤ ਵੱਡਾ ਝਿੜਾ ਹੈ, ਬਹੁਤ ਵੱਡਾ, ਉੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ।
ਉਹ ਫਕੀਰਾਂ ਵਾਸਤੇ ਬਹੁਤ ਨਾਮ ਜਪਣ ਵਾਲੀ ਜਗ੍ਹਾ ਹੈ। ਉਹ ਝਿੜੇ ਦੇ ਦੋਨੇ ਪਾਸੇ, ਇੱਕ ਪਾਸੇ ਨਹਿਰ ਚੱਲਦੀ ਹੈ ਥੋੜ੍ਹੀ ਦੂਰ, ਸੂਆ ਤਕਰੀਬਨ ਜਮਾਂ ਹੀ ਨੇੜੇ ਦੀ ਲੰਘਦਾ ਹੈ। ਜੇ ਤੁਹਾਡਾ ਮਨ ਹੈ ਉੱਥੇ ਜਾਣ ਨੂੰ ਕਰਦਾ ਹੈ, ਤਾਂ ਉੱਥੇ ਵੀ ਜਾ ਸਕਦੇ ਹੋ, ਪਰ ਜਿਹੜਾ ਮੇਰਾ ਮਨ ਹੈ, ਸੰਤ ਅਮਰ ਸਿੰਘ ਜੀ ਕਹਿਣ ਲੱਗੇ ਵੀ ਜੇ ਤੁਸੀਂ ਮੇਰੇ ਕੋਲ ਰਹੋ ਤਾਂ ਮੈਂ ਤੁਹਾਡੀ ਸੇਵਾ ਵੀ ਕਰਿਆ ਕਰਾਂ, ਮੇਰਾ ਸਿਮਰਨ ਦੇ ਨਾਲ ਸੇਵਾ ਵੀ ਪਰਮੇਸ਼ਰ ਨੂੰ ਪ੍ਰਵਾਨ ਹੋ ਜੂਗੀ। ਤੁਸੀਂ ਇੱਥੇ ਰਹੋ, ਤੁਹਾਡਾ ਜਿਹੜਾ ਚਿਹਰਾ ਹੈ ਉਹ ਸਾਧੂਆਂ ਵਾਲਾ ਹੈ, ਪੀਰਾਂ ਵਾਲਾ, ਨਾਮ ਜਪਣਿਆਂ ਵਾਲਾ ਹੈ, ਤਾਂ ਹੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਮੇਰੇ ਕੋਲ ਰਹੋ। ਬਾਬਾ ਜੀ ਕਹਿੰਦੇ ਰਹਿ ਸਕਦੇ ਹਾਂ, ਪਰ ਅਸੀਂ ਇਕਾਂਤ ਜਗ੍ਹਾ 'ਚ ਰਹਿਣਾ ਪਸੰਦ ਕਰਦੇ ਹਾਂ, ਜਿੱਥੇ ਕੋਈ ਆਵੇ ਜਾਵੇ ਨਾ, ਸਾਨੂੰ ਖਾਣ ਪੀਣ ਦੀ ਕੋਈ ਪਰਵਾਹ ਹੀ ਨਹੀਂ ਹੈ। ਬਸ ਅਚਾਨਚੱਕ ਮਿਲ ਗਿਆ ਤਾਂ ਥੋੜ੍ਹਾ ਘਣਾ ਛਕ ਲੈਣਾ, ਨਹੀਂ ਆਪਦੇ ਆਨੰਦ 'ਚ ਰਹੀਦਾ। ਬਸ ਸਿਮਰਨ ਕਰਨ ਦੇ ਨਾਲ ਹੀ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਛਕਣ ਛਕਾਉਣ ਦੀ ਮਨ ਦੇ ਵਿੱਚ ਇੱਛਾ ਹੀ ਨਹੀਂ ਰਹਿੰਦੀ। ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਠੀਕ ਹੈ, ਤੁਹਾਡਾ ਆਪਦਾ ਜਪ ਤਪ ਹੈ, ਤੁਹਾਡਾ ਮਨ ਹੈ, ਤੁਸੀਂ ਕਰੜੀ ਤੋਂ ਕਰੜੀ ਸਖਤ ਕਮਾਈ ਕਰਦੇ ਹੋ, ਦੇਖ ਲਓ ਜੇ ਤੁਸੀਂ ਅੱਗੇ ਜਾਣਾ ਹੈ, ਉਹ ਜਗ੍ਹਾ ਬਹੁਤ ਇਕਾਂਤ ਹੈ। ਦੂਸਰੀ ਜਗ੍ਹਾ ਇੱਥੇ ਨੇੜੇ ਹੀ ਹੈ, ਇੱਥੇ ਇੱਕ ਹਿੰਮਤਪੁਰਾ ਪਿੰਡ ਹੈ, ਉਹ ਆ ਦੀਪਗੜ੍ਹ ਦੇ ਵਿੱਚ ਹੀ ਹੋ ਕੇ ਉੱਤੋਂ ਦੀ ਲੰਘੇ ਹੋਣਾ ਹੈ, ਜਾਂ ਉੱਤਰ ਵੱਲ ਨੂੰ ਜਾਓਗੇ ਤਾਂ ਅੱਗੇ ਹਿੰਮਤਪੁਰਾ ਪਿੰਡ ਆ ਜਾਏਗਾ। ਤੁਸੀਂ ਜੇ ਉੱਥੇ ਜਾਣਾ ਹੈ, ਉੱਥੇ ਵੀ ਇੱਕ ਸ਼ਹੀਦਾਂ ਦਾ ਸਥਾਨ ਹੈ, ਉਸ ਸਥਾਨ ਦੇ ਉੱਤੇ ਵੀ ਬੜਾ ਆਨੰਦ ਹੈ। ਮੈਂ ਵੀ ਕੁਝ ਦਿਨ ਉੱਥੇ ਰਹਿ ਕੇ ਆਇਆ ਪਹਿਲਾਂ, ਪਰ ਉੱਥੇ ਜਿਹੜਾ ਮਹੰਤ ਹੈ ਉਹ ਸੇਵਾ ਵੱਧ ਕਰਦਾ ਹੈ, ਇਸ ਕਰਕੇ ਫਿਰ ਮੇਰਾ ਮਨ ਤਾਂ ਕਰਕੇ ਉੱਥੋਂ ਫਿਰ ਇੱਧਰ ਨੂੰ ਆਇਆ। ਉਹ ਜਿੰਨਾ ਜਪ ਤਪ ਕਰਦੇ ਆ ਉਨਾ ਹੀ ਸੇਵਾ ਵਾਲਾ ਲੈ ਜਾਂਦਾ। ਅਸੀਂ ਵੀ ਤੇਰੇ ਵਾਂਗੂ ਬਹੁਤ ਕੜਾਕੇ ਰੱਖਿਆ ਸਰੀਰ ਵਿੱਚ, ਬਹੁਤ ਘੱਟ ਛਕਦੇ ਹਾਂ, ਪਰਮੇਸ਼ਰ ਦਾ ਸਿਮਰਨ ਕਰਦੇ ਹਾਂ, ਪਰ ਮਨ ਮੇਰਾ ਤੁਹਾਡੀ ਸੇਵਾ ਕਰਨ ਨੂੰ ਜ਼ਰੂਰ ਕਰਦਾ ਹੈ। ਇਸ ਤਰ੍ਹਾਂ ਫਿਰ ਬਾਬਾ ਜੀ ਕਹਿਣ ਲੱਗੇ, ਨਹੀਂ, ਤੁਸੀਂ ਮੇਰੇ ਨਾਲੋਂ ਬਜ਼ੁਰਗ ਹੋ, ਵੱਡੇ ਹੋ, ਫਿਰ ਵੀ ਮੇਰੇ ਨਾਲੋਂ ਤੁਹਾਡੀ ਉਮਰ ਦੁੱਗਣੀ ਨਾਲੋਂ ਵੀ ਵੱਧ ਹੋਊਗੀ, ਤੇ ਤੁਹਾਡਾ ਸਿਆਣਾ ਸਰੀਰ ਹੈ, ਤੁਹਾਡੀ ਸੇਵਾ ਤਾਂ ਮੇਰਾ ਕਰਨ ਦਾ ਫਰਜ਼ ਹੈ ਤੇ ਅਸੀਂ ਆਪਦੇ ਆਨੰਦ ਵਿੱਚ ਰਹਿਣਾ ਚਾਹੁੰਦੇ ਹਾਂ। ਫਿਰ ਸੰਤ ਅਮਰ ਸਿੰਘ ਜੀ ਕਹਿੰਦੇ, ਤੁਸੀਂ ਕੋਈ ਗੱਲ ਨਹੀਂ, ਇੱਥੇ ਹਜੇ ਥੋੜਾ ਚਿਰ ਰਹੋ ਸਾਡੇ ਕੋਲੇ, ਜਦੋਂ ਤੁਹਾਡਾ ਮਨ ਕਰੂਗਾ ਫਿਰ ਤੁਸੀਂ ਇਹ ਚਾਹੇ ਹਿੰਮਤਪੁਰੇ ਸਥਾਨ ਤੇ ਚਲੇ ਜਾਇਓ, ਚਾਹੇ ਉਧਰ ਭਦੌੜ ਵੱਲ ਇਹ ਝਿੜਾ ਹੈ, ਇਹ ਬਹੁਤ ਵੱਡਾ ਹੈ। ਉਹਨਾਂ ਦੇ ਨਾਲ ਵੀ ਇੱਕ ਬਾਹਰਲੇ ਪਾਸੇ ਸ਼ਹੀਦਾਂ ਦੀ ਜਗ੍ਹਾ ਹੈ, ਉਹਦੀ ਵੀ ਬਹੁਤ ਮੰਨਤ ਹੈ, ਪਰ ਉਸ ਸਥਾਨ ਤੇ ਰਹਿੰਦਾ ਘੱਟ ਹੈ ਕੋਈ ਬੰਦਾ। ਉਹ ਸਥਾਨ ਵੀ ਆਨੰਦਮਈ ਹੈ, ਜਿੱਥੇ ਤੁਹਾਡਾ ਮਨ ਕਰਦਾ ਹੈ ਤੁਸੀਂ ਉੱਥੇ ਜਾ ਸਕਦੇ ਹੋ। ਬਾਬਾ ਜੀ ਫਿਰ 2 ਦਿਨ ਉੱਥੇ ਸੰਤ ਅਮਰ ਸਿੰਘ ਜੀ ਕੋਲ ਰਹੇ। 2 ਦਿਨ ਤੋਂ ਬਾਅਦ ਸੰਤ ਅਮਰ ਸਿੰਘ ਜੀ ਨੂੰ ਬਾਬਾ ਜੀਆਂ ਨੇ ਫਤਿਹ ਬੁਲਾ ਕੇ ਜਦੋਂ ਤੁਰਨ ਲੱਗੇ, ਸੰਤ ਅਮਰ ਸਿੰਘ ਜੀ ਕਹਿੰਦੇ, ਦੇਖੋ ਤੁਸੀਂ ਇੱਥੋਂ ਦੀਪਗੜ੍ਹ ਚਲੇ ਜਾਓ, ਦੀਪਗੜ੍ਹ ਜਾ ਕੇ ਤੁਸੀਂ ਸੂਏ ਦਾ ਪੁਲ ਲੰਘ ਕੇ ਅੱਗੇ ਤੁਸੀਂ ਪੁੱਛ ਲੈਣਾ, ਕਿਉਂਕਿ ਉੱਥੋਂ 2 ਰਸਤੇ ਮੁੜਦੇ ਨੇ, ਤੀਸਰਾ ਘੁੰਮ ਪਿੰਡ ਦੇ ਉੱਤੋਂ ਦੀ ਫੇਰ ਘੁੰਮੇ ਹੁੰਦਾ। ਉੱਥੇ ਜਿਹੜਾ ਕੱਚਾ ਰਸਤਾ ਹੈ ਉਸ ਰਸਤੇ ਦੇ ਵਿੱਚ ਤੁਸੀਂ ਪੁੱਛ ਕੇ ਜਾਣਾ ਹੈ, ਨਿਸ਼ਾਨੀ ਉੱਥੇ ਕੋਈ ਨਹੀਂ ਹੈ। ਇਸ ਤਰ੍ਹਾਂ ਸੰਤ ਅਮਰ ਸਿੰਘ ਜੀ ਬਾਬਾ ਬਲਵੰਤ ਸਿੰਘ ਜੀ ਨੂੰ ਦੱਸ ਰਹੇ ਨੇ। ਬਾਬਾ ਜੀਆਂ ਨੇ ਫਤਿਹ ਬੁਲਾ ਕੇ ਉੱਥੋਂ ਤੁਰਨਾ ਕੀਤਾ ਸੰਤ ਅਮਰ ਸਿੰਘ ਜੀ ਕੋਲੋਂ, ਪਰ ਮਨ ਦੇ ਵਿੱਚ ਬਾਬਾ ਜੀ ਵਿਚਾਰ ਕਰਦੇ ਸੀ ਕਿ ਇਹੋ ਜਿਹੇ ਫੱਕਰ ਦੇ ਕੋਲੇ ਰਹਿਣਾ ਵੀ ਆਨੰਦ ਹੀ ਹੈ। ਚਲੋ ਜੋ ਮਾਲਕ ਦਾ ਹੁਕਮ ਹੈ ਉਹ ਅਟਲ ਹੈ, ਜਿੱਥੇ ਉਸਨੇ ਰੱਖਣਾ ਉੱਥੇ ਹੀ ਰਹਿਣਾ ਹੈ। ਐਂ ਕਹਿ ਕੇ ਬਾਬਾ ਜੀ ਅੱਗੇ ਤੁਰ ਪੈਂਦੇ ਨੇ। ਦੀਪਗੜ੍ਹ ਦੇ ਉੱਤੋਂ ਦੀ ਜਦੋਂ ਜਾ ਕੇ ਅੱਗੇ ਪੁੱਛਿਆ ਉੱਥੋਂ ਦੱਸਿਆ ਬੰਦੇ ਨੇ, ਭਾਈ ਆਹ ਦੇਖੋ ਜੀ, ਆਹ ਰਸਤਾ ਬੱਕਰਾ ਇੱਧਰ ਨੂੰ ਜਾਂਦਾ ਹੈ, ਉਹ ਪਿੰਡ ਲੰਘ ਕੇ ਆਊਗਾ ਇਹ ਸਥਾਨ। ਬਾਬਾ ਜੀ ਕਹਿੰਦੇ ਠੀਕ ਹੈ। ਬਾਬਾ ਜੀ ਹੌਲੀ ਹੌਲੀ ਤੁਰੇ ਗਏ ਹਿੰਮਤਾਣੇ ਦੇ ਵਿੱਚ ਹੀ ਲੰਘਦੇ ਹੋਏ, ਕਿਉਂਕਿ ਉਹਨਾਂ ਨੇ ਦੱਸਤਾ ਸੀ ਭਾਗੀ ਨੂੰ ਜਿਹੜਾ ਰਸਤਾ ਜਾਂਦਾ ਹੈ ਉਸ ਰਸਤੇ ਪੈ ਕੇ ਅੱਗੇ ਉਹ ਸਥਾਨ ਆ ਜਾਵੇਗਾ। ਇਸ ਤਰ੍ਹਾਂ ਬਾਬਾ ਜੀ ਹੌਲੀ ਹੌਲੀ ਤੁਰੇ ਗਏ। ਤੁਰਦੇ ਤੁਰਦੇ ਅੱਗੇ ਲੁਧਿਆਣਾ ਪਿੰਡ ਆਇਆ। ਹਿੰਮਤਪੁਰੇ ਤੋਂ ਅੱਗੇ ਗਏ, ਜਾ ਕੇ ਫਿਰ ਪੁੱਛਿਆ ਥੋੜ੍ਹਾ ਜਿਹਾ, ਅੱਗੇ ਦੱਸ ਦਿੱਤਾ ਕਿ ਐਸੇ ਰਸਤੇ ਤੁਰੇ ਜਾਓ। ਹੌਲੀ ਹੌਲੀ ਬਾਬਾ ਜੀ, ਕਿਉਂਕਿ ਝਿੜਾ ਬੜੀ ਦੂਰੋਂ ਦਿਸਣ ਲੱਗ ਜਾਂਦਾ ਸੀ, ਕਾਫੀ ਵੱਡਾ ਸੀ ਝਿੜਾ ਸੀ। ਬਾਬਾ ਜੀ ਹੌਲੀ ਹੌਲੀ ਉਸ ਝਿੜੇ ਦੇ ਵਿੱਚ ਪਹੁੰਚ ਜਾਂਦੇ ਹਨ। ਉਸ ਝਿੜੇ ਦੇ ਵਿੱਚ ਬਾਬਾ ਜੀ ਨੇ ਬੜਾ ਸਿਮਰਨ ਕੀਤਾ, ਬਹੁਤ ਕਰੜੀ ਤਪੱਸਿਆ ਕੀਤੀ ਹੈ। ਉਸ ਸਥਾਨ ਤੇ ਮਹਾਰਾਜ ਜੀ ਨੇ 40-40 ਦਿਨ ਵੀ ਭੋਰੇ ਵਿੱਚ ਬੈਠ ਕੇ ਤਪੱਸਿਆ ਕਰਦੇ ਰਹੇ ਨੇ, ਕਿਉਂਕਿ ਇਹ ਪ੍ਰਸੰਗ ਵਿੱਚ ਪਹਿਲਾਂ ਵੀ ਲਿਖਿਆ ਹੋਇਆ ਹੈ, ਕਿਉਂਕਿ ਅਮਰ ਸਿੰਘ ਦਾ ਜਿਹੜਾ ਮਿਲਾਪ ਸੀ ਇਹ ਦਾਸ ਕੋਲੋਂ ਥੋੜ੍ਹਾ ਜਿਹਾ ਵਿਸਰਿਆ ਹੋਇਆ ਸੀ। ਮਨ ਦੇ ਵਿੱਚ ਵਿਚਾਰ ਜ਼ਰੂਰ ਆਉਂਦੀ ਸੀ, ਇਹਨਾਂ ਦਾ ਨਾਮ ਨਹੀਂ ਸੀ ਯਾਦ ਆਉਂਦਾ। ਜਗ੍ਹਾ ਦਾ ਜ਼ਰੂਰ ਪਤਾ ਸੀ ਵੀ ਇੱਥੇ ਕੁ ਮਿਲੇ ਸੀ। ਮਹਾਰਾਜ ਜੀ ਨੇ ਸਭ ਕੁਝ ਦਾਸ ਨੂੰ ਇਹ ਸੁਣਾਈਆਂ ਹੋਈਆਂ ਸੀ ਸਾਰੀਆਂ ਕਥਾਵਾਂ। ਇਸ ਕਰਕੇ ਵਿਸਰਿਆ ਕਰਕੇ ਜਦੋਂ ਫਿਰ ਇੱਕ ਦਿਨ ਰਾਤ ਨੂੰ ਮੇਰੇ ਫਿਰ ਇਹ ਦ੍ਰਿਸ਼ਟ ਯਾਦ ਆਇਆ, ਤਾਂ ਫਿਰ ਇਸ ਨੂੰ ਸਾਰੇ ਨੂੰ ਮੈਂ ਕਲਮਬੰਦ ਕਰਕੇ ਫਿਰ ਇਸ ਨੂੰ ਸੰਗਤਾਂ ਦੇ ਸਪੁਰਦ ਕੀਤਾ। ਔਰ ਜੋ ਪਹਿਲਾਂ ਗਲਤੀ ਹੋ ਗਈ ਸੀ ਇਹ ਸੰਗਤ ਜੀ ਮਾਫ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਆਓ ਅੱਜ ਦਾ ਪ੍ਰਸੰਗ ਇਹ ਸਰਵਣ ਕੀਤਾ ਤੁਸੀਂ, ਆਓ ਅਗਲਾ ਸੰਗ ਫੇਰ ਸਰਵਣ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।